ਚਲੋ ਜੀ, ਪ੍ਰਧਾਨ ਸਾਹਿਬ ਹੋਣੀਂ, ਲਾਓ ਧੱਕਾ। ਚਲੋ। ਲਓ ਜੀ, ਇੱਧਰ ਧੱਕਾ ਲਾ ਲਾ ਕੇ ਗੱਡੀਆਂ ਡਏ ਚੜ੍ਹਾਉਣ। ਲਓ ਜੀ, ਅੱਜ ਤਿਆਰੀ ਹੋ ਗਈ ਆਪਣੀ ਜੀ। ਇੱਧਰ ਤਿਆਰੀ ਹੋਣ ਡੈ ਪਈ ਆ ਪ੍ਰਧਾਨ ਸਾਹਿਬ ਹੋਣਾਂ ਦੀ। ਤੇ ਪੂਰਾ ਚਿੱਲ ਮੂਡ ਹੋਣ ਡਿਆ। ਇੱਧਰ ਹੋ ਗਏ ਸਾਰੇ ਤਿਆਰ, ਹੁਣ ਪਿੰਡ ਦੀ ਵਾਪਸੀ ਹੋਣ ਲੱਗੀ ਆ।
ਮੁਸ਼ਕਲ ਹੀ ਲੱਗਣ ਡਿਆ ایہناں دا۔
ਪ੍ਰਧਾਨ ਸਾਹਿਬ ਹੋਣਾਂ ਦੀ। ਆਪਾਂ ਬੈਠੇ ਆਂ ਨਜ਼ਾਰੇ ਨਾਲ ਤਿਆਰ ਹੋ ਕੇ, ਇਹ ਪਤਾ ਨਹੀਂ ਕਿੰਨਾ ਕੁ ਟਾਈਮ ਲੈਂਦੇ ਈ ਆ। ਆਪਾਂ ਏਦਾਂ ਹੀ ਬੈਠੇ ਰਹਿਣਾ, ਅਰਮਾਨ ਨਾਲ ਤੁਰ ਪੈਣਾ, ਜਦੋਂ ਇਹਨਾਂ ਕਿਹਾ ਚੱਲੀਏ, ਨਾਲ ਹੀ ਤੁਰ ਪੈਣਾ ਆਪਾਂ। ਚਲੋ ਜੀ, ਚੱਲੀਏ ਵਾਪਸੀ ਅੱਜ। ਅੱਜ ਵਾਪਸੀ ਹੋ ਗਈ ਆਪਣੀ। ਪ੍ਰਧਾਨ ਸਾਹਿਬ, ਬਾਹਰ ਅੱਜ ਫੇਰ ਸਨੋ ਹੀ ਆ, ਹੁਣ ਤੇ ਸ਼ੀਸ਼ੇ ਵੀ ਚਿੱਟੇ ਹੋ ਗਏ, ਪਤਾ ਨਹੀਂ ਇਹ ਲੱਗਣ ਡਿਆ ਅੱਜ। ਪੈਣ ਡਈ ਸਨੋ ਬਾਹਰ। ਅੱਜ ਫੇਰ ਦੱਸੀ ਆ, ਵੇਖੋ ਹੁਣ ਜਾ ਕੇ ਵੇਖਨੇ ਆਂ ਬਾਹਰ ਪ੍ਰਧਾਨ ਸਾਹਿਬ।
ਚਲੋ ਜੀ, ਚਲੋ ਆਪਣੇ ਆਪਣੇ।
ਚਲੋ।
ਬੈਗ ਝੋਲੇ ਕਰੋ।
ਕਿੱਟਾਂ ਪੈਕ ਹੋ ਗਈਆਂ ਏ ਸਹੀ। ਆਏ ਓਏ, ਆ ਜਦੋਂ ਬੈਗ ਦਿਖਦਾ ਵਾ ਨਾ, ਆਏ ਹੋਏ, ਚਿੱਤ ਖੁਸ਼ ਹੋ ਜਾਂਦਾ ਵਾ। ਪਤਾ ਕੀ, ਇਹਦੇ ਚ ਬਬਲ ਗਮ ਆ, ਬਬਲ ਗਮ।
ਆ ਸਾਰੇ ਜੈਕਟਾਂ ਪਾ ਕੇ ਚਲੋ।
ਲਓ ਜੀ, ਚਾਲੇ ਪੈਣ ਲੱਗੇ ਆ ਪਿੰਡ ਨੂੰ। ਕਿੱਟਾਂ ਮੁੰਡਿਆਂ ਨੇ ਹੋ ਗਈਆਂ ਤੀਆਰ।
ਕੱਢਣੀ ਆ ਚਾਬੀ ਉਹਨਾਂ ਦੇਣੀ ਨਹੀਂ ਆ ਕਿ ਨਹੀਂ ਦਿੱਤੀ ਉਹਨਾਂ?
ਰੂਮ ਘੈਂਟ ਆ, ਰੂਮ ਘੈਂਟ ਈ ਜਾਣ।
ਹੈਂ? ਆਹੋ, ਲਿਆਓ। ਆ ਜਾਓ ਜਲਦੀ ਹੁਣ। ਵਾਪਸੀ। ਸਨੋ, ਸਨੋ ਮੈਨ।
ਦੇਣਾ ਤੇ ਬੈਗ ਚੈੱਕ ਕਰੋ ਇਹਨਾਂ ਦੇ।
ਹਾਂਜੀ। ਹਾਂਜੀ, ਹਾਂਜੀ ਸਰ ਜੀ।
Thank you ਜੀ, ਲੀਡ ਦੇਣ ਲਈ ਤੁਹਾਡਾ ਬਹੁਤ ਬਹੁਤ।
ਠੀਕ ਹੈ ਸਰ ਜੀ। ਹਾਂਜੀ ਸਰ। ਚੈੱਕ ਆਊਟ। ਚੈੱਕ ਆਊਟ, ਠੀਕ ਹੈ।
ਚਲੋ, ਹੈਗਾ ਕੰਮ। ਚਲੋ, ਗੱਡੀਆਂ ਚੱਲ ਪਈਆਂ, ਉਹ ਵੀ ਜਾਂਦੀਆਂ ਬੁੱਕਦੀਆਂ। ਉਹਨਾਂ ਦੇ ਮਗਰ ਹੀ ਆਪਣੀਆਂ ਗੱਡੀਆਂ ਬੁੱਕਣੀਆਂ, ਵੇਖੀਂ ਹੁਣ। ਚੱਲੀਏ?
ਚਲੋ, ਚਲੋ।
ਯਾਰ ਰੱਖ ਯਾਰ ਸਮਾਨ ਤੂੰ, ਸਨੋ ਫੇਰ ਪੈਣ ਡਈ।
ਅਨਿਲ ਜੀ।
ਕੰਮ ਪੂਰਾ ਚਿੱਲ ਮੂਡ ਹੋਇਆ ਈ ਅੱਜ ਫੇਰ। ਓਏ ਹੋਏ, ਆਹ ਤੇ ਤੇਜ਼ ਹੋ ਗਿਆ ਕੰਮ ਓਏ। ਸ਼ਿਟ ਓਏ। ਇੱਥੇ ਆਪਾਂ ਕੱਲ੍ਹ ਆਏ ਹਾਂ। ਇੱਥੇ ਵੇਖੋ ਅੱਜ ਗਾਂਧੀ ਦਾ ਵੀ ਵਿਚਾਰੇ ਦਾ ਕੀ ਬਣ ਗਿਆ ਵਾ। ਪੂਰਾ ਚਿੱਲ ਮੂਡ ਹੋਇਆ ਪਿਆ ਅੱਜ। ਪ੍ਰਧਾਨ ਹੋਣੀਂ ਸਟਿੱਕਾਂ, ਫੋਟੋਆਂ ਸਾਰਾ ਕੁਝ ਪਾਉਂਦੇ ਆ। ਤੇ ਗੱਡੀ ਜਾਪਦੀ ਇੱਧਰ। ਆਪਾਂ ਕੱਲ੍ਹ ਚਾਹ ਪੀ ਕੇ ਗਏ ਆਂ, ਨਾਲ ਪਰੌਂਠੇ ਖਾਧੇ ਸੀ। ਇੱਧਰ ਕਰੋ ਚੈੱਕ। ਲਓ ਜੀ, ਗੱਡੀ ਪੈ ਗਈ ਆਪਣੀ ਚਾਲੇ ਹੁਣ ਬਾਬੇ ਦਾ ਨਾਂ ਲੈ ਕੇ। ਓਹੋ, ਬਾਬੇ ਦਾ ਨਾਂ ਲੈ ਕੇ ਚਾਲੇ ਪਾਈ ਤੇ ਇੱਧਰ ਕੰਮ ਹੀ ਸਾਰਾ ਖਰਾਬ ਹੋ ਗਿਆ।
ਆ ਫੜੀਂ ਓਏ। ਬੈਕ ਸਾਈਡ ਤੋਂ ਉਤਰ ਹੀ ਜਾਓ। ਚਲੋ ਯਾਰ, ਮਿੰਟ ਮਾਰਿਆ ਕਰੋ, ਇੰਨਾ ਟਾਈਮ ਹੈ ਨਹੀਂ ਆ। ਸੱਤੂ ਭਾਜੀ, ਇੱਧਰ ਗੱਡੀ ਫਸ ਗਈ ਆਪਣੀ। ਤੇ ਇਦਾਂ ਹੀ ਆਈ ਜਾਣੀਆਂ ਗੱਡੀਆਂ, ਕੋਈ ਨਾ ਕੋਈ ਕਰਨਾ ਹੀ ਆ। ਉਹ ਲੈ ਗਏ ਫਿਰ ਕੱਢ ਕੇ, ਵੇਖੀਂ ਫਿਰ।
ਜਾਣ ਦੇ, ਜਾਣ।
ਇੱਧਰ ਤੇ ਗੱਡੀ ਸਨੋ 'ਚ ਫਸਾ ਲਈ ਆ। ਆਪਣਾ ਜੇ ਰੱਬ ਰਾਖਾ ਹੀ ਆ। ਪ੍ਰਧਾਨ ਹੋਣੀਂ ਕਢਾਉਂਦੇ ਆ, ਇਹ ਕਿ ਚੱਲ ਇਹ ਆਪਣੇ ਇਲਾਕੇ ਦੇ ਲੱਗਣ ਦੇ ਆ ਜਿਹੜੇ ਜ਼ੋਰ ਲਵਾਉਂਦੇ ਇੱਧਰ, ਨਹੀਂ ਕੋਈ ਕਢਾਉਂਦਾ ਨਹੀਂ ਐ ਗੱਡੀ। ਲਓ ਜੀ, ਪੂਰਾ ਚਿੱਲ ਮੂਡ ਹੋਇਆ ਜੇ।
ਇੱਥੇ ਟਿਸ਼ੂ ਪਏ ਸੀ।
ਓਏ ਹੋਏ ਹੋਏ, ਨਜ਼ਾਰਾ ਬੱਝਾ ਪਿਆ ਪੂਰਾ।
ये लाइन जो बनी है ना, इसके ऊपर ही
ਠੀਕ ਆ ਭਾਈ, ਓਕੇ ਭਾਈ। ਆ ਸ਼ੀਸ਼ਾ ਚੁੱਕੀਂ ਤਾਂ।
ਯਾਰ, ਸ਼ੀਸ਼ਾ ਚੱਕ ਦੇ। ਉਹ ਵਾਈਪਰ ਚਲਾ ਦੇ ਇਹਦੇ, ਵਾਈਪਰ ਫਿਰ ਬੰਦ ਹੋਏ ਨਹੀਂ ਉਹ।
ਨਹੀਂ ਹੋਣ
ਪੈ ਗਏ ਫਿਰ।
ਨਹੀਂ ਹੋਣ ਦਿੰਦੇ। ਓਏ ਹੋਏ ਹੋਏ ਹੋਏ, ਇੱਧਰ ਪੂਰਾ ਮੂਡ ਬਣਿਆ ਸੀ, ਚਿੱਲ ਮੂਡ। ਆਨੰਦ ਹੀ ਬੱਝੇ ਪਏ ਆ ਬਾਬਾ ਜੀ।
ਫੋਨ ਛੱਡ ਦੇ ਹੁਣ ਭਾਵੇਂ।
ਫੋਨ ਛੱਡਤਾ ਬਾਬਾ ਜੀ।
ਥੱਲੇ ਜਾ ਰਹੀ ਆ।
ਕੋਈ ਚੱਕਰ ਨਹੀਂ ਬਾਬਾ ਜੀ, ਮੈਂ ਰੱਖਿਆ ਪਹਿਲੇ ਗੇਅਰ 'ਚ ਆ ਬਾਬਾ ਜੀ, ਨਾ ਡਰੋ। ਕਿੱਥੇ ਆ ਬਾਬਾ ਜੀ? ਚੀਮਾ ਬਾਬਾ। ਬਾਬਾ ਜੀ, ਬਸ ਇਹ ਕਹੋ ਕਿ ਗੱਡੀ ਸਾਡੀ ਬਰਫ਼ ਨਿਕਲ ਜੇ ਤਾਂ ਆਪਾਂ ਘਰ ਪਹੁੰਚ ਜਾਈਏ ਟਾਈਮ ਨਾਲ। ਕੀ ਉਧਰ ਹੈ ਜੋ?
यही रहने दो, आगे बहुत जाम है अभी।
ਹਾਂ।
ये खुली जगह ना।
ਹੁਣ ਬਣਾ ਲਓ ਵੀਡੀਓ।
ਹਾਂ, ਹੁਣ ਬਣਾ ਲਓ। ਚਲੋ ਜੀ, ਪ੍ਰਧਾਨ ਸਾਹਿਬ ਨੀ, ਲਾਓ ਧੱਕਾ। ਚਲੋ। ਕੀ ਬਣਦਿਆ ਪ੍ਰਧਾਨ ਸਾਹਿਬ, ਗੱਡੀਆਂ ਦਾ ਬਹੁਤ ਔਖਾ ਹੋਇਆ ਪਿਆ ਏ ਅੱਜ।
ਮੈਂ ਕਹਿੰਦਾ ਆਪਣੀ ਗੱਡੀ ਦੀ ਛੱਤ ਤੋਂ ਲਾਹ ਲਈਏ।
ਬਰਫ਼ ਵੇਖਣੀ, ਬਰਫ਼ ਦਾ ਵੇਖੋ ਹੁਣ ਲੱਥਣ ਡਈ ਏ, ਲੱਥ ਗਈ ਅੱਧਿਓਂ ਵੱਧ।
ਜੀ ਬਰਫ਼ ਨਹੀਂ ਪੈਂਦੀ ਹੈ।
ਕਰੋ ਚੈੱਕ ਬਰਫ਼। ਪੈਣ ਵੀ ਅੱਜ ਹੀ ਡਈ ਏ। ਕਿੰਨੀ ਤਰੀਕ ਆ? 23 ਜਨਵਰੀ। 23 ਆ ਕਿ 24 ਆ?
23, 23।
ਅੱਜ 23 ਜਨਵਰੀ ਨੂੰ ਪੈਣ ਡਈ ਆ ਤੇ ਪਰਸੋਂ ਆਪਾਂ ਆਏ ਹਾਂ, ਉਦੋਂ ਇੱਥੇ ਕੁਝ ਵੀ ਨਹੀਂ ਸੀ, ਕਿ ਨਹੀਂ?
3 ਦਿਨ ਹੋ ਗਏ ਸਾਨੂੰ ਇੱਥੇ।
ਪੱਧਰਾ ਗੱਡੀ ਲੰਘੀ ਸਾਰਾ ਕੁਝ ਤੇ ਅੱਜ ਭੈਣ ਚੋ ਗੱਡੀ ਵੀ ਨਹੀਂ ਲੰਘਣ ਡਈ, ਬੜਾ ਹੀ ਔਖਾ ਹੋਇਆ ਪਿਆ ਸਿਸਟਮ ਆਪਣਾ।
ਦੇਖੋ ਹਾਲ ਗੱਡੀਆਂ ਦਾ।
ਜਿੱਧਰੋਂ ਗਏ ਉਧਰੋਂ ਫੇਰ ਵਾਪਸ ਆਉਣਾ ਪੈ ਗਿਆ ਵਾ। ਤੇ ਹੁਣ ਵੇਹਨੇ ਇੱਥੋਂ ਆਂਦੇ ਇੱਕ ਰੂਟ ਜਾਂਦਾ ਪਠਾਨਕੋਟ ਨੂੰ, ਉਧਰ ਨੂੰ ਹੁਣ ਆਪਾਂ ਜਾਂਦੇ ਆਂ। ਤੇ ਬੜਾ ਔਖਾ ਹੋਇਆ ਪਿਆ ਹੁਣ ਤੇ ਚਿੱਲ ਮੂਡ ਹੀ ਹੋਇਆ ਪਿਆ ਈ। ਪ੍ਰਧਾਨ ਸਾਹਿਬ ਨੂੰ ਕਿਹਾ ਮੋਟਰਸਾਈਕਲ ਕਰ ਲਾ ਮੇਰਾ ਭਰਾ, ਬੜਾ ਔਖਾ ਈ ਪ੍ਰਧਾਨ ਜੀ। ਓਏ ਸ਼ਾਬਾਸ਼, ਕੱਟ ਦਾਂਗੇ ਫਿਰ ਪ੍ਰਧਾਨ ਜੀ, ਜੇ ਤੁਹਾਡੇ ਕਹਿਣ ਤੇ ਆ ਗਏ ਤੇ ਆਪਾਂ ਕੱਟ ਦਾਂਗੇ ਗੱਡੀ। ਸਾਲ ਹਾਂ ਪੈ ਗਈ ਫੇਰ ਲਈਏ। ਆਹ ਦੇਖੋ ਛਤਰੀਆਂ ਕਿੰਨੀਆਂ, ਇੱਥੋਂ ਲੈ ਲੈਣੀ ਚਾਹੀਦੀ।
ਉਹ ਜਰਾਬਾਂ ਵੀ ਹੈਗੀਆਂ।
ਹਾਂ, ਇਹਨੇ ਮਹਿੰਗੀਆਂ ਦੇਣੀਆਂ, ਰਹਿਣ ਦੇ ਹੁਣ। ਨਾਲੇ ਸਾਡੀਆਂ ਗਿੱਲੀਆਂ, ਤੈਨੂੰ ਕਿਉਂ ਪਾਉਣ ਨਹੀਂ ਦੇਣੀਆਂ ਤੈਨੂੰ ਵੀ ਆਪਾਂ। ਸਾਡੇ ਤੇ ਪੈਰ ਇਦਾਂ ਵਾ ਜਿੱਦਾਂ ਨਾ ਬੂਟਾਂ 'ਚ ਬਰਫ਼ ਪਾ ਕੇ ਤੇ ਵਿੱਚ ਪਾ ਲਏ ਹੁੰਦੇ ਪੈਰ, ਇਹ ਹਿਸਾਬ ਹੋਣ ਡਿਆ ਈ ਆਪਣਾ।
ਗੱਡੀ ਨਾ ਕੋਈ ਵੀ ਆ ਜੇ ਗਾੜੀਓਂ, ਨਹੀਂ ਤੇ ਬਹੁਤ ਕੰਮ ਖਰਾਬ ਹੋ ਜਾਂਦਾ ਏ। ਮੈਂ ਕਿਹਾ ਉਹ ਗੱਡੀ ਆਉਂਦੀ ਆ, ਸਾਈਡ ਤੇ ਲੱਗੀ ਆ ਜੀ। ਕਹਿਣ ਵਾਲੇ ਨੇ ਕਹਿਣਾ, ਲੈ ਵੀ ਆਹ ਪ੍ਰਧਾਨ ਹੋਣੀ ਚੰਗੇ, ਸਾਰੀ ਬਰਫ਼ ਕੱਢ ਕੇ ਗਾੜੀ ਗੱਡੀ ਲੈ ਆਏ, ਇਹਨਾਂ ਨੇ ਭਾਵੇਂ ਮੁੜ ਕੇ ਆਏ ਆ।
ਲਓ ਜੀ, ਆ ਗਏ ਆਪਾਂ ਜਿੱਥੋਂ ਗਏ ਸੀ।
ਜਿੱਥੋਂ ਗਏ ਉੱਥੇ ਘੁੰਮ ਕੇ ਆ ਗਏ ਫੇਰ ਉਹ ਸਾਹਮਣੇ। ਇੱਥੋਂ ਹੁਣ ਜਾਂਦੇ ਆ, ਫੇਰ ਪੁੱਛਨੇ ਆ ਕਿਸੇ ਨੂੰ ਪਠਾਨਕੋਟ ਦਾ ਰਸਤਾ।
ਸਹੀ, ਰੁਕ ਜਾ।
ਰੁਕ ਜਾਓ, ਸਾਡੀ ਗੱਡੀ ਰੁਕ। ਚੰਬਾ ਚੌਂਕ 'ਚ ਫੇਰ ਆ ਗਏ। ਜਾ ਇੱਥੋਂ ਪੁੱਛ ਲਾ ਕਿਸੇ ਨੂੰ।
ਗਾਂਧੀ ਚੌਂਕ।
ਗਾਂਧੀ ਚੌਂਕ। ਚੰਬਾ।
ਇੱਥੋਂ ਪੁੱਛ ਲਾ।
ਪੁੱਛਾਂ ਭਲਾ ਯਾਰ, ਮੈਂ ਪੁੱਛ ਕੇ ਆ, ਤੇਰੇ ਬੂਟ ਵੱਡੇ ਆ। ਆ ਸਾ ਗੱਡੀ ਵਾਪਸ ਮੋੜ ਲਈ ਆ। ਹੁਣ ਵੇਹਨੇ ਇੱਧਰ ਆਖਣ ਦੇ ਰਾਹ ਹੈਗਾ ਇੱਕ ਹੋਰ ਪਠਾਨਕੋਟ ਨੂੰ, ਉਧਰ ਨੂੰ ਵੇਹਨੇ ਹੁਣ ਆਪਾਂ। ਬਹੁਤ ਜ਼ਿਆਦਾ ਸਨੋ ਪੈ ਗਈ ਐ ਇੱਧਰ ਤੇ ਅੱਜ। ਸਵੇਰ ਦੇ ਤੇ ਕੱਲ੍ਹ ਦੇ ਜਿੰਨੇ ਨਜ਼ਾਰੇ ਲਏ, ਅੱਜ ਨਿਕਲਦੇ ਆਪਣੇ, ਕਿ ਨਹੀਂ?
ਸਹੀ ਗੱਲ ਆ।
ਬਹੁਤ ਜ਼ਿਆਦਾ ਬਰਫ਼ ਆ ਤੇ ਅਜੇ ਵੀ ਬਹੁਤ ਪੈਂਦੀ ਆ ਗੁਰੂਆ। ਪਰ ਇਹ ਆ ਬਰਫ਼ ਦਾ ਜ਼ਿਆਦਾ ਨੁਕਸਾਨ ਨਹੀਂ ਆ ਜਿਹੜੀ ਪੈਂਦੀ ਆ, ਜਿਹੜੀ ਕੱਲ੍ਹ ਦੀ ਪਈ ਆ, ਉਹਦੇ ਕਰਕੇ ਗੱਡੀਆਂ ਦਾ ਬੜਾ ਔਖਾ ਹੋਇਆ ਪਿਆ। ਤੇ ਜਦੋਂ ਗਾੜੀਓਂ ਕੋਈ ਗੱਡੀ ਆ ਜਾਂਦੀ ਆ ਤੇ ਨਿਕਲਣਾ ਔਖਾ ਹੋ ਜਾਂਦਾ ਵਾ। ਫੁੱਟ ਫੁੱਟ ਹੋ ਗਈ ਏ ਬਰਫ਼ ਹੁਣ, ਬਹੁਤ ਔਖਾ ਹੋ ਗਿਆ ਜੀ ਅੱਜ। ਇੱਧਰ ਵੇਖ, ਪ੍ਰਧਾਨ ਹੋਣੀ ਗੱਡੀ ਲਾ ਗਏ ਇੱਥੇ ਹੀ। ਪਰ ਇਹ ਗੱਡੀਆਂ 'ਚ ਪਾਵਰ ਬਹੁਤ ਜ਼ਿਆਦਾ ਵਾ, ਬਲੈਰੋ ਮਹਿੰਦਰਾ 'ਚ, ਭੈਣ ਚੋ ਬਰਫ਼ ਦੀ ਪਰਵਾਹ ਹੀ ਨਹੀਂ ਕਰਨ ਦੀਆਂ ਇਹ ਤੇ। ਤੇ ਇੱਧਰ ਆਪਾਂ ਤੇ ਭੈਣ ਚੋ ਸਾਡੇ ਵਾਲੀ ਗੱਡੀ ਤੇ ਮਾਸਾ ਵੀ ਨਹੀਂ ਚੱਲਣ ਦੀ, ਜਿੱਥੇ ਕਿਤੇ ਅੜ ਜਾਂਦੀ ਏ। ਜਦੋਂ ਆ ਹੁਣ ਗੱਡੀਆਂ ਲੰਘੀਆਂ ਵਾ ਤੇ ਲੰਘੀ ਜਾਂਦੀ ਆ, ਜਿੱਥੇ ਕਿਤੇ ਨਹੀਂ ਉੱਥੇ ਅੜ ਜਾਂਦੀ ਝੱਟ ਹੀ ਗੱਡੀ। ਕਿ ਨਹੀਂ?
ਬਾਕੀ
ਬੜਾ ਔਖਾ ਹੋਇਆ ਪਿਆ ਵਾ, ਨਜ਼ਾਰੇ ਪੂਰੇ ਆਉਣ ਦੇ, ਚਿੱਲ ਮੂਡ ਪੂਰਾ ਹੋਣ ਡਿਆ ਵਾ। ਮਗਰਲਿਆਂ ਨੂੰ ਪੁੱਛ ਲਾ, ਹੁੰਦਿਆ ਚਿੱਲ ਮੂਡ ਹੁਣ?
ਕਿੱਦਾਂ ਫਿਰ ਸਾਰੇ?
ਓਕੇ ਆ ਜੀ।
ਘੜੀ ਮੁੜੀ ਤਾਰਨ ਦੇ ਇਹਨਾਂ ਨੂੰ।
ਡਿਊਟੀ ਬੜੀ ਪੈਣ ਡਈ ਆ, ਵੇਖੋ।
ਲੋਕਾਂ ਨੇ ਕਹਿਣਾ ਵਾ ਕਿ ਗੱਡੀ ਆ ਗਈ ਏ ਉਧਰੋਂ, ਚਲੋ ਚੱਲੀਏ। ਉਹ ਜੇ।
ਓਏ ਓਏ ਓਏ।
ਆਹੋ ਆਖਣ ਦੇ ਉਹ ਬੰਦਾ ਠੇਕੇ ਵਾਲੇ ਨੂੰ ਆਂਹਦਾ ਜਾਇਓ। ਹਨਾ, ਇੱਧਰ ਨੂੰ ਜਾਂਦੇ ਆਪਾਂ, ਕੋਈ ਨਹੀਂ, ਹੌਲੀ ਹੌਲੀ ਪਹੁੰਚਾਂਗੇ ਹੀ।
ਆਹ, ਹੌਲੀ ਹੌਲੀ।
ਕਿਤੇ ਨਾ ਕਿਤੇ ਠਿਕਾਣੇ ਤੇ ਜਾਵਾਂਗੇ ਹੀ ਆਪਾਂ। ਜਿਹੜੀਆਂ ਗੱਡੀਆਂ ਜਾਂਦੀਆਂ ਉਹਨਾਂ ਮਗਰ ਸਗੋਂ ਸਾਨੂੰ ਲਾਉਣਾ ਚਾਹੀਦਾ ਸੀ। ਇੱਥੋਂ ਹੀ ਚਲ ਗਈਆਂ ਜਿਹੜੀਆਂ ਦੋ ਤਿੰਨ ਲੱਗੀਆਂ ਸੀ ਕਿ ਗਾੜੀ ਲੱਗੀਆਂ?
ਗਾੜੀ, ਗਾੜੀ।
ਇੱਥੇ ਸੀ ਮਾਮਾ।
ਆਹੋ।
ਉਹ ਵੀ ਚਲ ਗਈਆਂ।
ਜਾਣ ਦੇ ਆਰਾਮ ਨਾਲ।
ਨੋਵਾ ਦੇ ਮਗਰ ਮਗਰ ਜਿਹੜੀਆਂ ਗੱਡੀਆਂ ਜਾਂਦੀਆਂ, ਉਹਨਾਂ ਮਗਰ ਗੱਡੀਆਂ ਨਿਕਲੀ ਜਾਣੀਆਂ ਵਾ, ਉਦਾਂ ਔਖਾ ਵਾ। ਸਨੋ ਵੇਖਣ 'ਚ ਹੀ ਸੋਹਣੀ ਲੱਗਦੀ ਐ ਬਾਬਾ ਜੀ, ਖਤਰਨਾਕ ਬਹੁਤ ਜ਼ਿਆਦਾ ਵਾ ਇਹ। ਪੂਰੀ ਅੱਤ ਹੋ ਗਈ ਓਦਾਂ, ਇਹ ਚਿੱਲ ਮੂਡ ਪੂਰਾ ਹੋ ਗਿਆ ਆਪਣਾ।
ਮਜ਼ਾ ਆਇਆ। ਹਾਂ। ਟੈਕਸੀ ਫੁਰ।
ਓਏ, ਇਹ ਟਾਈਮ ਸਾਡੇ ਕੋਲ ਥੋੜਾ, 2 ਦਿਨ ਬੰਦਾ ਰੁਕ ਕੇ ਜਾਵੇ ਅਰਮਾਨ ਨਾਲ। ਕੱਲ੍ਹ ਨੂੰ ਇਹਨਾਂ ਰੋਡ ਸਾਫ਼ ਕਰ ਦੇਣਾ ਵਾ ਇਹ। ਫਿਰ ਨਹੀਂ ਕੋਈ ਚੱਕਰ।
ਯਾਰ ਇਦਾਂ ਵੀ ਨਿਕਲੀ ਜਾਏ, ਪਾਣੀ ਉੱਤੋਂ ਨਿਕਲਣ ਦੇ, ਢੇਲੇ ਕਿੱਡੇ ਕਿੱਡੇ ਡਿੱਗਣ ਦੇ।
ਆਹੋ, ਤਾਂ ਡਿੱਗਦੇ ਆ।
ਆਹ ਰੋਡ ਜਿਹੜਾ ਵਾ ਪੱਧਰਾ ਜਿਹਾ ਵਾ, ਉਹ ਰੋਡ ਜਿਹੜਾ ਵਾ ਔਖਾ ਜਿਹਾ ਵਾ ਥੋੜ੍ਹਾ ਜਿਹਾ। ਕਿਉਂਕਿ ਨਾ ਤਾਂ ਉੱਧਰ ਨੂੰ ਕੋਈ ਗੱਡੀ ਜਾਂਦੀ ਆ ਤੇ ਨਾ।
ਗਰਮੀ ਤੇ ਨਹੀਂ ਹੁੰਦੀ ਹੋਣੀ ਬਹੁਤੀ ਕਿ ਨਹੀਂ?
ਹੈਂ?
ਗਰਮੀ।
ਨਹੀਂ, ਘੱਟ ਹੀ ਆ, ਮਤਲਬ ਕਿ ਠੀਕ ਆ। ਮੈਂ ਹੁਣ ਪੈ ਗਈਆਂ ਗੱਡੀਆਂ ਫੇਰ ਚੱਲ, ਤੇ ਵੇਹਨੇ ਆ ਕਿੱਥੋਂ ਕੁ ਤੱਕ ਜਾਮ ਖੁੱਲ੍ਹਾ ਵਾ। ਆਹ ਗੱਡੀਆਂ ਨਹੀਂ ਪਰਵਾਹ ਮੰਨਦੀਆਂ ਬਲੈਰੋ, ਇਹ ਤੇ ਅੱਤ ਵਾ, ਪੂਰਾ ਸਿਰਾ ਕਰਵਾਉਂਦੇ ਹੀ ਆ। ਆਪਣੇ ਵਾਲੀਆਂ ਜੇ ਮਾੜੀਆਂ ਵਾ, ਬਾਬਾ ਸੁੱਖ ਰੱਖੇ, 4x4 ਲਵਾਂਗੇ। ਲੈਣੀ ਆ ਨਾ?
ਬਸ ਥੋੜ੍ਹਾ ਟਾਈਮ
ਲੈਣੀ ਆ ਮੈਂ ਥੋੜ੍ਹੀ। ਸਾਡੇ ਕੋਲ ਹੈਗੀ ਲਿਮੋਜ਼ੀਨ ਜਾਂ ਉਹ ਹੁੰਦੀ ਨਾ, ਉਹ ਆਪਾਂ ਧੱਕੀ ਫਿਰਨਾ ਸੀ ਜਾ ਕੇ ਤੇ ਹੋਇਆ ਉਹ ਲੈ ਕੇ ਆਉਣੀ, ਟਾਇਰ ਟੂਰ ਨਵੇਂ ਪਵਾ ਕੇ ਨਾ ਲਿਆਵਾਂਗੇ ਮਰੂਤੀ ਕਿਸੇ ਟਾਈਮ ਤੇ ਆਪਾਂ ਇੱਧਰ ਨੂੰ।
ਉਹਨੇ ਨਹੀਂ ਦੱਬਣਾ।
ਉਹ ਤੇ ਸਾਲੀ ਚੁੱਕ ਕੇ ਐਂ ਨੂੰ ਕਰਕੇ ਐਂ ਨੂੰ ਕਰਦੇ ਕਰਦੇ ਓਏ, ਉਹ ਹਲਵਾ ਸਿਰਾ ਹੋਣੀ ਉਹ। ਜਿੱਦਾਂ ਤੂੰ ਗੱਡੀ ਨਹੀਂ ਨਾ ਹੁੰਦੀ ਪਰੇ, ਉਹਨੂੰ ਮਾਰਦੇ ਧੱਕਾ ਤੇ ਉੱਧਰ ਨੂੰ ਹੋ ਜਾਣਾ ਸੀ।
ਤੁਰ ਪਈਆਂ, ਤੁਰ ਪਈਆਂ ਗੱਡੀਆਂ।
ਤੁਰ ਪਈਆਂ, ਤੁਰ ਪਈਆਂ। ਨਹੀਂ, ਤੁਰ ਪੈਣਾ ਜਾਮ, ਹੌਲੀ ਹੌਲੀ ਆ ਨਾ ਕੋਈ। ਇਹ ਆ ਕਿ ਸਾਡੀਆਂ ਆਹ ਗੱਡੀਆਂ ਨਹੀਂ ਹੁਣ ਫਸਣੀਆਂ, ਕਿਉਂਕਿ ਇਹ ਲਾਈਨ ਜਾਂਦੀ ਆ ਨਾ, ਰਾਹ ਬਣੀ ਜਾਣਾ ਅਰਮਾਨ ਨਾਲ, ਤੁਰੀਆਂ ਰਹਿਣੀਆਂ ਵਾ। ਬਹੁਤ ਨਜ਼ਾਰਾ ਆਇਆ ਬਾਬਾ ਜੀ, ਇਹ ਅੱਤ ਹੋ ਗਈ, ਅੱਤ ਜਿਹਨੂੰ ਆਂਹਦੇ ਆ ਨਾ।
ਵੇਖ ਲਓ, ਸਾਡੇ ਆਉਣ ਨਾਲ ਸਲੋ ਪੈ ਗਈ ਆ।
ਇੱਕ ਤੇ ਰਾਤ ਦਾ ਸੀ ਤੇ ਇੱਕ ਆਹ ਜਿਹੜਾ ਵਲੌਗ ਆ ਨਾ ਆਇਆ ਹੋਇਆ।
ਲੱਗਾ ਨਹੀਂ ਕਿ ਮੈਂ ਪਰਸੋਂ ਰਾਤ ਨੂੰ।
ਹੈਂ? ਹਾਂ।
ਨਾਲ ਇੱਥੇ ਜਾਣਾ ਪੈਣਾ ਵਾ।
ਪ੍ਰਧਾਨ ਸਾਹਿਬ ਨੇ ਗਾਲਾਂ, ਨਹੀਂ ਬਰਫ਼ ਤੱਕ ਤੇ ਤੈਨੂੰ ਫਿਰ ਲੈ ਕੇ ਜਾਣਾ ਸੀ। ਬਰਫ਼ ਭਾਵੇਂ ਤੈਨੂੰ ਫਿਰ ਉੱਥੇ ਨਾ ਕਰਦੇ ਰਿਸ਼ੀਕੇਸ਼। ਫਿਰ ਤੂੰ ਮੂਸੇ ਵਾਲੇ ਵਾਲਾ ਫਿਰ ਤੇਰਾ ਕੈਂਸਲ ਕਰ ਦੇਣਾ ਇਹਨਾਂ ਪ੍ਰੋਗਰਾਮ। ਓ ਤੇਰੀ। ਤੈਨੂੰ ਆਪਾਂ ਸਾਈਕਲ ਤੇ ਨਾ ਖੜਾਂ, ਤੂੰ ਟੈਨਸ਼ਨ ਨਾ ਲੈ। ਤੈਨੂੰ ਮੈਂ ਖੜੂੰਗਾ, ਟੈਨਸ਼ਨ ਹੋਈ ਰਿਹਾ।
ਫੇਰ ਅੱਗੇ ਰੁਕ ਗਈਆਂ ਜੇ ਗੱਡੀਆਂ, ਅੱਗੇ ਦੇਖੋ।
ਕਰਦੇ ਬੰਦ।
ਲਓ ਜੀ, ਇੱਕ
ਲਓ ਜੀ, ਇੱਧਰ JCB ਫਸੀ ਜਾਂਦੀ ਵੀ ਸਲਿੱਪ ਮਾਰਨ ਦੀ। ਕਰੋ ਗੱਲ, ਇੱਧਰ ਦੂਜੀ JCB ਆ ਗਈ ਐ। ਇੱਧਰ ਫੇਰ ਜਾਮ ਆ ਗਿਆ ਦੋਵਾਂ ਬੰਨੇ। ਕੰਮ ਚਿੱਲ ਮੂਡ ਹੀ ਲੱਗਣ ਡਿਆ ਆਪਣਾ। ਪ੍ਰਧਾਨ, ਸਾਡੀ ਬ੍ਰੇਕ ਨਾ ਮਰਵਾਈਂ। ਬਹੁਤ ਨਜ਼ਾਰਾ ਆਉਣ ਡਿਆ ਜੀ। ਇਹ 2 ਦਿਨ ਦੱਸੀ ਆ, ਕੱਲ੍ਹ ਵੀ ਪੈ ਸਕਦੀ ਆ ਫੇਰ, ਹਨਾ?
ਕੱਲ੍ਹ ਵੀ ਹੈਗੀ ਆ।
ਕੱਲ੍ਹ ਪਰ ਥੋੜ੍ਹੀ ਰਹਿ ਜਾਣੀ ਆ। ਤੇ 2 ਦਿਨ ਦੱਸੀ ਤੇ ਅੱਜ ਹੋ ਗਿਆ, ਅੱਜ ਰਾਤ ਤੱਕ ਹੀ ਇਹੋ ਹਾਲ ਰਹਿਣਾ ਵਾ ਸਨੋ ਦਾ। ਆਪਾਂ ਤੇ ਕਿਹਾ 50 ਕੁ ਪਰਸੈਂਟ ਪੈਣੀ ਆ, ਪਰ ਨਜ਼ਾਰਾ ਵੱਜ ਗਿਆ ਨਾ।
ਨਜ਼ਾਰਾ ਪੂਰਾ ਵੱਜ ਗਿਆ।
ਪੂਰਾ।
ਮੁੱਲ ਪੈ ਗਿਆ ਹੁਣ ਦਾ ਤੁਹਾਡਾ।
ਮੇਰਾ ਕਾਹਦਾ, ਉਹ ਮਗਰ ਬੈਠਾ ਵਾ।
ਓਏ।
ਆਂਹਦਾ ਮਾਮਾ ਜੇ ਬਰਫ਼ ਨਾ ਨਾ ਹੋਈ, ਤੇਰਾ ਕਤਲ ਹੀ ਕਰ ਦੇਣਾ ਮਾਮਾ। ਕਰਦੀ ਹੈਂ?
ਮੈਂ ਕਿਹਾ ਦਿੱਲੀਓਂ ਬੁਲਾ ਲਿਆ।
ਦਿੱਲੀਓਂ ਪ੍ਰਧਾਨ ਸਾਹਿਬ ਨੂੰ।
ਸਹੀ ਆ।
ਇੱਧਰ ਪ੍ਰਧਾਨ ਸਾਹਿਬ ਫੇਰ ਗੱਡੀ ਚੋਂ ਬਾਹਰ ਨਿਕਲ ਕੇ ਤੇ ਬਣਾਉਣ ਡਿਆ ਪਏ ਸਨੋਮੈਨ। ਇਹ ਕਹਿੰਦਾ ਮੈਨੂੰ ਠੰਡ ਨਹੀਂ ਲੱਗਦੀ, ਉੱਤੋਂ ਪੈਰ ਵੀ ਨੰਗੇ ਆ। ਤੇ ਇੱਧਰ ਫੇਰ ਕੀ ਬਣ ਡਿਆ ਵਾ ਗੱਡੀ ਦਾ, ਵੇਖੋ ਕੀ ਬਣ ਗਿਆ ਫੇਰ। ਬਹੁਤ ਜ਼ਿਆਦਾ ਸਨੋ ਹੋਣ ਡੈ ਪਈ ਆ। ਇੱਧਰ ਤੁਰ ਕੇ ਜਾਈ ਜਾਂਦੇ ਆ, ਗੱਡੀਆਂ ਲਾ ਆਏ ਆ ਥੱਲੇ ਈ ਤੇ ਤੁਰ ਕੇ ਜਾਂਦੇ ਗਾੜੀ ਸਨੋ 'ਚ। ਬਹੁਤ ਜ਼ਿਆਦਾ ਬਰਫ਼ ਹੋ ਗਈ ਆ ਫੇਰ। ਤੇ ਇੱਧਰ ਆਂਹਦਾ ਵਾ ਪ੍ਰਧਾਨ ਕਿ ਅੱਜ ਤੇ ਮੈਂ ਬਣਾ ਕੇ ਈ ਛੱਡਣਾ ਵਾ। ਮੈਂ ਕਿਹਾ ਚੱਲ ਬਣਾ ਲਾ ਤੂੰ, ਤੈਨੂੰ ਨਹੀਂ ਲੱਗਦੀ। ਲਓ ਜੀ, ਆਹ ਆਈ ਇੱਧਰ ਦਿੱਲੀ ਤੋਂ ਗੱਡੀ, ਕਰਾਈਂ ਚੈੱਕ। ਓਏ ਹੋਏ ਹੋਏ, ਕੱਲਾ ਸ਼ੀਸ਼ਾ ਈ ਲੱਭਣ ਡਿਆ, ਬਾਕੀ ਸਾਰੀ ਬਰਫ਼ ਨਾਲ ਭਰੀ ਉੱਤੋਂ ਤੱਕ। ਓਹੋ, ਜਿਹੜੇ ਵੀਰ ਭਰਾ ਨੇ ਆਉਣਾ ਵਾ, ਹੁਣ ਆ ਸਕਦਾ ਵਾ ਕਿ ਨਹੀਂ?
ਹੁਣ ਆ ਸਕਦਾ ਹੁਣ।
ਪੂਰੀ ਸਨੋ ਪੈਣ
ਮੁੱਲ ਪਏਗਾ ਜਿਹੜਾ ਵੀ ਆਊਗਾ। 2 ਦਿਨ ਪੂਰੀ ਸਨੋ ਦੱਸੀ ਹੈਗੀ ਆ।
ਹਾਂ।
ਇੱਕ ਰਾਤ ਹੀ ਪੈ ਗਈ ਆ ਤੇ ਇੱਕ ਅੱਜ ਪੈਣੀ ਆ। ਬਾਕੀ ਮਿਲਦੇ ਆ, ਬਣੇ ਰਹੋ।
ਕੀਤਾ ਸੀ ਬੰਦ। ਲਓ ਜੀ, ਪੈ ਗਈਆਂ ਚਾਲੇ ਗੱਡੀਆਂ, ਹੁਣ ਇੱਥੋਂ ਸਾਫ਼ ਕਰਤਾ ਉਹਨਾਂ ਨੇ ਥੋੜ੍ਹਾ ਜਿਹਾ ਕੰਮ। ਪੂਰਾ ਚਿੱਲ ਮੂਡ, ਬਰਫ਼ ਵੇਖ ਕਿੱਦਾਂ ਡਿੱਗਣ ਡਈ ਆ ਢੇਲਿਆਂ ਦੇ ਢੇਲੇ ਈ। ਵੇ ਇੱਧਰ ਕਰੋ ਚੈੱਕ, ਓਏ ਹੋਏ ਹੋਏ ਹੋਏ। ਸ਼ੀਸ਼ੇ ਬੰਦ ਈ ਆ ਨਾ, ਹਵਾ ਨਾਲ ਆਉਂਦੀ ਆ ਬਰਫ਼ ਹੁਣ।
ਬਰਫ਼।
ਬਹੁਤ ਹਵਾ ਵਗਣ ਡਈ ਹੁਣ। ਲਵ, ਲਵ ਕਿੱਦਾਂ ਫਿਰ? ਇੱਧਰ ਵੇਖ ਕੀ ਬਣਦਾ।
ਉਹ ਮੈਟ ਸੰਧੂ ਵਾਲੀ ਥਾਰ ਲੱਗੀ ਓ।
ਥਾਰਾਂ ਪੂਰੀ ਐਂਡ ਕਰਵਾਉਣ ਦੇ ਥਾਰਾਂ ਵਾਲੀ। ਇਹ ਗੱਡੀਆਂ ਦੋ ਦੋ ਬੰਦਿਆਂ ਨੂੰ ਲਈ ਆਉਂਦੇ, ਕੀ ਕਰਦੇ ਆ ਇਹ ਲੋਕ? ਇਹ ਹਿਮਾਚਲੀਏ ਆ, ਇਹ ਮੰਨਦੇ ਨਹੀਂ ਭਰਾ, ਆਪਾਂ ਐਵੇਂ ਪੰਗਾ ਲੈ ਕੇ ਕੀ ਕਰਨਾ ਇਹਨਾਂ ਨਾਲ। ਜਾਓਗੇ ਜੇ ਲੜਾਈ ਹੋ ਜੂਗੀ। ਆ ਫੜੀਂ ਇੱਕ ਮਿੰਟ, ਫੋਨ ਕਰਦੇ। ਨਹੀਂ, ਹੁਣ ਤੇ ਗੱਡੀਆਂ
ਲਓ ਜੀ, ਤੁਰ ਪਏ ਜੀ ਆਪਾਂ, ਗੱਡੀਆਂ
ਇੱਧਰ ਲੱਗ ਗਈਆਂ ਵਾ ਜੀ ਜੇਸੀਬੀਆਂ ਬਰਫ਼ ਹਟਾਉਣ ਮਾਰਿਆਂ, ਬਹੁਤ ਜ਼ਿਆਦਾ ਜਾਮ ਸੀ ਤੇ ਉਹ ਨਿਕਲਦਾ ਜਾਣ ਡਿਆ। ਇੱਧਰ ਵੇਖੋ ਹੁਣ ਬਰਫ਼ ਵੀ ਹੁਣ ਫੁੱਟ ਫੁੱਟ ਚੜ੍ਹ ਗਈ ਆ ਤਾਂਹ ਨੂੰ। ਇੱਧਰ ਬੁਨਟ ਤੇ ਵੇਖ ਕੀ ਬਣਿਆ ਆ ਜੀ, ਪੂਰਾ ਚਿੱਲ ਮੂਡ ਹੁੰਦਾ ਈ। ਇੱਧਰ ਦੋ ਲੱਗੀਆਂ ਜੇਸੀਬੀਆਂ, ਹੁਣ ਕਰਨਗੇ ਸੜਕ ਥੋੜ੍ਹੀ ਥੋੜ੍ਹੀ ਸਾਫ਼। ਜਦੋਂ ਹੋ ਗਈ ਤੇ ਫੇਰ ਗਾੜੀ ਗੱਡੀਆਂ ਤੁਰ ਪੈਣਗੀਆਂ।
ਧਿਆਨ ਨਾਲ, ਜਾਣ ਦੇ।
ਹੁਣ ਤੇ ਗੱਡੀਆਂ ਜਾਈ ਜਾਣੀਆਂ ਭਾਜੀ। ਲਓ ਜੀ, ਹੁਣ ਰਸਤਾ ਸਾਫ਼ ਹੋਈ ਜਾਣ ਡਿਆ ਥੋੜ੍ਹਾ ਥੋੜ੍ਹਾ।
ਆਹ ਵੇ ਗੱਡੀ ਕਿੱਥੇ ਫਸਾ ਕੇ
ਥੱਲੇ ਤੱਕ ਅਜੇ ਹੈਗੀ ਆ ਬਰਫ਼। ਹਾਂ, ਚਲੋ ਉੱਥੇ ਬਣਾਉਂਦੇ ਆ ਵੀਡੀਓ ਜਿੱਥੇ ਬਣਾਉਣ ਵਾਲੀਆਂ ਵਾ। ਤੁਸੀਂ ਪੈ ਗਏ ਕਾਹਲੇ ਜ਼ਿਆਦਾ, ਕਾਹਲੇ ਨਹੀਂ ਪਈਦਾ ਵਾ।
ਨਿਕਲ ਜੇ ਫਿਰ ਨਹੀਂ ਕੋਈ ਦਿੱਕਤ।
ਹਾਂ।
ਨਿਕਲ ਗਏ, ਨਿਕਲ ਗਏ, ਹੁਣ ਅੱਗੇ ਸਾਫ਼ ਹੀ ਆ।
ਉਹ ਵੇ ਕੋਠੇ ਤੇ ਬਹੁਤ ਗੱਡੀ ਲੱਗੀ ਨਾ ਨਾਲ, ਫੇਰ ਉੱਤੇ ਪੂਰੀ ਬਰਫ਼। ਓਏ ਹੋਏ ਹੋਏ।
ਬਸ ਬਣੇ ਰਹੋ ਤੁਸੀਂ ਵਲੌਗ ਦੇ ਵਿੱਚ।
ਬਣੇ ਰਹੋ ਤੁਸੀਂ ਵਲੌਗ ਦੇ ਨਾਲ ਮੇਰੇ।
ਆਹੋ, ਉੱਥੋਂ ਘੁਮਾ ਕੇ ਥੱਲੇ ਨੂੰ ਜਾਣੀ ਆ।
ਘਟ ਗਈ ਹੈ।
ਨਹੀਂ, ਸਾਫ਼ ਕੀਤੀ ਆ ਨਾ ਇੱਥੋਂ ਗਾਂਧੀ ਚੌਂਕ।
ਗਾਂਧੀ ਚੌਂਕ ਕਿੱਥੋਂ ਆ ਗਿਆ ਭਰਾ? ਉਹ ਹੀ ਬਣਾਉਣੀ ਇੱਥੇ ਵੀਡੀਓ।
ਇਹ ਉਹ ਡਲਹੌਜ਼ੀ ਵਾਲਾ।
ਚਲੋ ਇੱਥੇ ਬਣਾ ਲਓ ਫਿਰ, ਤਾਂ 100 ਕੁ ਰੁਪਈਆ ਟਿਕਟ ਲੱਗਣੀ ਆ, ਲਾ ਕੇ ਤੇ ਬਣਾ ਕੇ ਵੀਡੀਓ ਤੇ ਚੱਲੀਏ। ਉਹੀ ਆ ਨਾ?
ਆਹੋ।
ਤੇ ਗੱਡੀ ਕਿੱਥੇ ਪਾਰਕ ਕਰੀਏ?
ਇੱਥੇ ਬਣਾ ਲਈ।
ਗੱਡੀ ਕਿੱਥੇ ਪਾਰਕ ਕਰੀਏ? ਇੱਥੇ ਸਾਰੇ ਪੁਲਿਸ ਵਾਲੇ ਬੜੇ।
ਬਸ ਚੜ੍ਹ ਦੋ ਉੱਥੇ, 5-10 ਮਿੰਟ ਲੱਗਣੇ ਆ।
ਰੁਕ ਜਾ।
ਪਾਰਕਿੰਗ।
100 ਰੁਪਿਆ ਟਿਕਟ ਆ।
ਕੋਈ ਨਹੀਂ, ਦੇ ਦੋ 100 ਰੁਪਿਆ। ਚੱਲ ਇੱਥੇ ਜੇ ਲਾ ਦਈਏ। ਬੈਗ ਲਿਆਉਣੀ ਹੈ ਨਾ ਸਗੋਂ। ਠੀਕ ਹੀ ਹੈ। ਚੱਲ ਵਾ ਇੱਥੇ ਵੀਡੀਓ ਬਣਾਓ ਜਿੰਨੀਆਂ ਬਣਾਉਣੀਆਂ, ਪੂਰਾ ਚਿੱਤ ਖੁਸ਼ ਕਰਕੇ ਤੇ ਫਿਰ ਤੁਰਿਓ ਤੁਸੀਂ ਆਪਣਾ। ਵੇਖ ਮਗਰ ਵਿਊ ਤੁਹਾਨੂੰ।
ਬਾਹਰ ਨਹੀਂ ਖੁੱਲਣੀ ਇੱਧਰੋਂ।
ਇੱਧਰ ਕਰੋ ਚੈੱਕ, ਪੂਰਾ ਵਿਊ ਘੈਂਟ ਆਉਂਦਿਆ ਜੇ, ਬਰਫ ਹੀ ਬਰਫ। ਪਰਸੋਂ ਗਏ ਹਨਾ ਇੱਥੋਂ?
ਪਰਸੋਂ, ਪਰਸੋਂ।
ਇੱਥੇ ਪਹੁੰਚੀ ਨਹੀਂ ਸੀ ਤੇ ਅੱਜ ਕਰਾ ਚੈੱਕ ਇੱਧਰ ਕੀ ਬਣ ਗਿਆ।
ਅੱਜ ਵੇਖੋ।
ਪਰਸੋਂ ਗਏ ਹਾਂ ਆਪਾਂ ਤੇ ਪਰਸੋਂ ਇੱਥੇ ਪਹੁੰਚਣੀ। ਓਏ ਹੋਏ ਹੋਏ ਹੋਏ। ਪੂਰਾ ਚਿੱਲ ਮੂਡ। ਓਏ ਹੋਏ, ਆ ਬਣ ਗਿਆ ਮਾਮਾ। ਐਨਕਾਂ ਲਿਆਂਦੀਆਂ ਨੇ, ਗੱਡੀ ਲਿਆਂਦੀਆਂ, ਉਹ ਮੋਟੀ ਸੀ। ਜਾਂ ਨਹੀਂ ਹੈ। ਓਏ ਹੋਏ ਪਿਆ। ਓਏ ਹੋਏ ਹੋਏ। ਇੱਧਰ ਕਰੋ ਚੈੱਕ ਵਿਊ ਭਾਜੀ।
ਓਏ ਹੋਏ ਹੋਏ ਹੋਏ।
ਆ ਜੇ ਪੂਰਾ ਹਵਾ ਵੀ ਚੰਗੀ ਆ, ਕੰਮਣ ਦੇ ਠੰਡ ਨਾਲ ਠੰਡ ਲੱਗਣ ਦੀ ਆ। ਓਏ ਹੋਏ ਹੋਏ। ਫੋਟੋ ਖਿੱਚ ਦੰਨੇ ਤੇਰੀ। ਓਏ ਹੋਏ ਹੋਏ ਹੋਏ।
ਓਏ ਹੋਏ ਹੋਏ, ਬਰਫ਼ਬਾਰੀ ਹੋ ਗਈ ਓਏ ਆਪਣੇ ਤੇ।
ਓ ਤੇਰੀ ਨਾਲ ਕੀ ਬਣ ਗਿਆ ਓਏ, ਹਮਲਾ।
ਹਮਲਾ ਹੋ ਗਿਆ, ਹਮਲਾ।
ਵਾਗੋ, ਕੀ ਬਣਦਾ ਇੱਧਰ?
ਹਮਲਾ ਹੋ ਗਿਆ, ਹਮਲਾ।
ਡੇਨ ਇੱਥੇ ਸਾਨੂੰ ਰੁਕਣਾ ਚਾਹੀਦਾ ਈ ਰਾਤੀ ਇੱਥੋਂ। ਫਿਰ ਬਰਫ਼ ਦਾ ਕਰਕੇ ਚਿੱਲ ਮੂਡ ਵਾਪਸ। ਜ਼ਿਆਦਾ ਗਾਂਹ ਚਲ ਗਏ ਆਪਾਂ ਬਹੁਤੀ।
ਬੜੀ ਉੱਪਰ ਗਏ ਹਾਂ।
ਜ਼ਿਆਦਾ ਤਾਂ।
ਨਾਲੇ ਗਾਂਧੀ ਚੌਂਕ ਵੇਖ ਲਿਆ ਤੁਸੀਂ।
ਆਹ ਵੇਖ ਲਾ, ਲੋਕ ਤੁਰ ਕੇ ਜਾਂਦੇ ਗਾੜੀ, ਗੱਡੀਆਂ ਇੱਥੇ ਲਾ ਗਏ ਆ। ਮਾਨ ਇੱਥੇ ਟੈਕਸੀ ਬਹੁਤ ਜ਼ਿਆਦਾ ਚੱਲਦੀ ਆ। ਉਹ ਤੇਰੀ ਨੂੰ, ਆਹ ਵੇਖ ਲਾ, ਬ੍ਰੇਕ ਨਹੀਂ ਉਹ ਲੱਗਦੀ, ਬ੍ਰੇਕ ਲਾਇਆ ਗੱਡੀ ਡੋਲਦੀ ਆ।
ਬਾਹਰ ਰਸਤਾ ਸਾਫ਼ ਹੀ ਆ ਹੁਣ।
ਨਹੀਂ, ਅਜੇ ਕਿੱਥੇ ਆ, ਅਜੇ ਬਹੁਤ ਆ ਗਾਂਹ ਤੱਕ ਬਰਫ਼।
ਕੋਈ ਚਲੋ ਸਹੀ ਆ ਫਿਰ।
ਓਕੇ ਜੀ। ਲਓ ਜੀ, ਥੋੜਾ ਜਿਹਾ ਅੱਗੇ ਆ ਗਏ ਆ ਤੇ ਹੁਣ ਸੜਕਾਂ ਸਾਫ਼ ਹੀ ਦਿਖਣ ਡੀਆਂ ਵਾ, ਘਟਣ ਡੈ ਪਈ ਆ ਬਰਫ਼ ਨਾ ਇੱਥੇ ਜੇ। ਬਸ ਜ਼ਿਆਦਾ ਉੱਤੇ ਹੀ ਬਰਫ਼, ਇੱਥੇ ਘਟ ਗਈ ਹੁਣ ਥੋੜੀ ਜਿਹੀ।
ਇੱਥੇ ਬਰਫ਼ ਬਹੁਤ ਘੱਟ ਆ।
ਆਹ ਵੇ ਜਾਣ ਦੇ ਪੈਦਲ ਯਾਤਰਾ ਹੀ ਡਏ ਕਰਨ ਜ਼ਿਆਦਾ।
ਜ਼ਿਆਦਾ ਲੋਕ ਪੈਦਲ ਯਾਤਰਾ ਹੀ ਕਰਦੇ ਪਏ ਆ। ਪਈ ਹੈਗੀ ਬਰਫ਼, ਪਰ ਇੱਥੇ ਥੋੜੀ ਪਈ ਆ ਥੱਲੇ।
ਹਾਂ, ਮਤਲਬ ਕਿ ਉੱਥੋਂ ਨਾਲੋਂ
ਜ਼ਿਆਦਾ ਉੱਪਰ ਉੱਪਰ ਹੀ ਆ ਜਿੱਥੇ ਅਸੀਂ।
ਇੱਥੋਂ ਗੱਡੀਆਂ ਗੱਡੀਆਂ ਚੱਲਦੀਆਂ ਰਹਿੰਦੀਆਂ ਨਾ, ਉਹਦੇ ਕਰਕੇ ਟਾਇਰਾਂ ਨਾਲ ਪਾਣੀ ਬਣੀ ਜਾਂਦਾ ਤੇ ਠਾਂਹ ਜਾਈ ਜਾਂਦੀ ਮੁੜ ਕੇ। ਇੱਧਰ ਉਦਾਂ ਹੀ ਫਰਕ ਵਾ ਥੋੜਾ ਜਿਹਾ।
ਹਾਂ, ਉਹ ਤਾਂ ਹੈ। ਸਹੀ ਹੈ ਜੀ।
ਇੱਥੇ ਫੇਰ ਬਰਫ਼ ਵੱਧ ਗਈ ਆ ਨਾ, ਵਿੱਚ ਜੇ ਘੱਟ ਸੀ, ਇੱਥੇ ਫੇਰ ਵੱਧ ਗਈ ਹੈ ਥੋੜੀ।
ਆਹ ਲੱਗੀਆਂ ਹੋਈਆਂ ਕਰੇਨਾਂ।
ਆਹ ਛੋਟੀ ਕਰੇਨ ਲੱਗੀ ਆ, ਇਹਦੇ ਕਰਕੇ ਲੱਗਣ ਦੇ। ਉਹ ਆਹ ਵੇ ਗੱਡੀ ਸਲਿੱਪ ਹੋ ਜਾਂਦੀ ਹੈ। ਕਿਤੇ ਕਿਤੇ ਉਹ ਵੇਖ, ਉਹ ਸਾਈਡਾਂ ਤੇ ਵੀ ਬਰਫ਼ ਕਿਤੇ ਕਿਤੇ ਘਟ ਜਾਂਦੀ ਹੈ, ਕਿਤੇ ਕਿਤੇ ਵੱਧ ਜਾਂਦੀ ਹੈ। ਇੱਥੇ ਫੇਰ ਵੱਧ ਗਈ ਹੈ। ਉਹ ਤੇਰੀ, ਤੇਰੀ, ਉਹ ਤੇਰੀ, ਉਹ ਤੇਰੀ।
ਜਿੰਨਾ ਹੀ ਜਾਮ ਨਿਕਲ ਕੇ ਆਉਂਦੇ ਆ ਨਾ, ਓਨਾ ਹੀ ਜਾਮ 'ਚ ਫੇਰ ਫਸ ਜਾਂਦੇ ਆ।
ਵੇਖੋ। ਹੁਣ ਆਪਣੇ ਵਾਲੀ ਸਾਈਡ ਘੱਟ ਆ ਐਰਕਾ, ਦੂਜੀ ਸਾਈਡ ਜ਼ਿਆਦਾ ਲੱਗ ਗਿਆ। ਇੱਧਰ ਮਾਰ ਇੱਧਰ ਨੂੰ, ਇੱਧਰ ਵੇਖੋ ਜਾਮ ਬਹੁਤ ਦੂਰ ਤੱਕ ਲੱਗਾ ਵਾ।
ਬਹੁਤ ਦੂਰ ਤੱਕ ਆ।
ਪਰ ਇਹ ਆ ਨਜ਼ਾਰੇ ਵੀ ਲੈਣਗੇ ਜਾ ਕੇ, ਜੇ ਤੇ ਪਹੁੰਚ ਗਏ ਟਿਕਾਣੇ ਤੇ। ਉਹ ਬਰਫ਼ ਵੇਖ ਕਿੱਦਾਂ ਵੱਜ ਗਈ ਢੇਲਿਆਂ ਦੇ ਢੇਲੇ ਹੀ। ਆਹ ਲਾ ਗਿਆ ਇੱਕ ਵੀਰ ਸਾਈਡ ਤੇ ਇੱਥੇ ਹੀ। ਲਓ ਜੀ, ਇੱਧਰ ਧੱਕਾ ਲਾ ਲਾ ਕੇ ਗੱਡੀਆਂ ਡੇ ਚੜਾਉਣ, ਜਿਹੜੀ ਨਹੀਂ ਚੜ੍ਹਦੀ। ਉਹ ਸਲਿੱਪ ਕਿੱਦਾਂ ਡਈ ਏ ਕਰਨ। ਓਏ ਹੋਏ ਹੋਏ, ਬੜਾ ਔਖਾ ਹੋਇਆ ਪਿਆ ਈ। ਜਿਹੜੀ ਗੱਡੀ ਦਾ ਚੜ੍ਹਨਾ ਉਹਦਾ ਔਖਾ ਹੋ ਗਿਆ ਨਾ, ਉਤਰਨ ਵਾਲਿਆਂ ਦਾ ਤਾਂ ਸਹੀ ਆ। ਆਪਣਾ ਹੁਣ ਵੇਖੋ ਗਾੜੀ ਚੜ੍ਹਾਈ ਆਉਣੀ ਥੋੜੀ ਜਿਹੀ, ਕੀ ਬਣਦਾ। ਓਏ ਲਓ ਜੀ, ਪੁਲਿਸ ਵਾਲੇ ਡਏ ਆ ਗੱਡੀਆਂ ਕਢਾਉਣ। ਪ੍ਰਧਾਨ ਆਂਦਾ ਆਉਂਦੇ।
ਲੰਗਰ ਲੱਗਾ ਈ ਅੱਗੇ।
ਹਾਏ, ਪੁੱਛਾਂ ਭਲਾ।
ਉਹ ਵੇਖ ਲੈ ਚਾਹ ਦਾ।
ਚਾਹ ਦਾ ਇੱਥੇ ਨਹੀਂ ਲੰਗਰ ਲੱਗ ਸਕਦਾ ਥੋੜੀ ਕਿਤੇ। ਇਹਨਾਂ ਚਾਹ ਕਰ ਦੋ ਘੱਟੋ ਘੱਟ, ਜਿਹੜਾ 20 ਦਾ ਕੱਪ ਉਹ 50 ਦਾ ਕਰ ਦੇਣਗੇ। ਲੰਗਰ ਨਹੀਂ ਇਹ ਲਾਉਂਦੇ।
ਵੈਟ ਕੰਟੀਨ।
ਆਹ ਵੇ ਅੰਕਲ ਕਢਾਉਣ ਡਿਆ
ਕਢਾਉਣ ਗੱਡੀਆਂ।
ਲਓ ਜੀ। ਲੈ ਆ ਪ੍ਰਧਾਨ ਆਂਦਾ ਖਿੱਚੀ ਜਾ, ਖਿੱਚੀ ਜਾ, ਖਿੱਚ ਖਿੱਚ ਕੇ।
ਭੱਜ, ਭੱਜ, ਭੱਜ ਤੂੰ।
ਭੱਜ। ਚਾਚਾ। ਲੱਤਾਂ 'ਚ ਹੀ ਵੱਜਣ ਵਾਲਾ ਹਿਸਾਬ ਕਿਤਾਬ ਆ, ਜਿੱਦਾਂ ਕਹਿੰਦੇ ਖਿੱਚੋ।
ਆ ਗਏ, ਆ ਗਏ, ਆ ਗਏ, ਆ ਗਏ, ਚੱਲ, ਚੱਲ ਤੂੰ।
ਪਾਉਂਦਾ ਸੋਹਣੀਏ।
ਕਿਆ ਬਾਅਦ ਚ ਲੰਮੇ
ਇਹਨੂੰ ਕਹ ਬਾਗੜ ਥੱਲੇ ਲਾ ਕੇ ਖੜ ਹਾਂ।
ਬ੍ਰੇਕਾਂ ਨਹੀਂ ਲੱਗਣੀਆਂ।
ਉਹ ਚਲ ਗਏ ਗਾਂਹ।
ਬੰਦੇ ਮਰ ਗਏ ਸਵੇਰ ਦੇ, ਇਹਨਾਂ ਨੀ ਪਤਾ ਗੱਡੀ ਦੇ ਵਿੱਚ ਫਰੂਟ ਵੀ ਪਿਆ ਸੀ।
ਲੈ ਗੋਲ ਫੇਰ ਕੱਟ ਕੱਟ।
ਯਾਰ ਸਾਬੀ, ਕੀ ਕੀਤਾ ਈ? ਸਵੇਰ ਦਾ ਮਾਰਤਾ ਤੂੰ ਏਦਾਂ ਈ, ਹੈਂ?
ਸਵੇਰ ਦੇ ਸਨੈਕਸ,
ਸਨੈਕ ਸਨੈਕ ਕਰਨੇ ਆ ਤੇ ਇਹਨਾਂ ਨੀ ਪਤਾ ਗੱਡੀ 'ਚ ਫਰੂਟ ਪਿਆ ਵਾ, ਆਹ ਦੇਖੋ।
ਕੱਲ ਦਾ ਫਰੂਟ ਲੈ ਕੇ ਆਏ ਹਾਂ।
ਬਸ ਠੀਕ ਆ, ਸਰਿਆ ਪਿਆ ਤੇਰਾ ਵੀ।
ਚਲੋ ਕੋਈ ਨੀ, ਹੁਣ ਛਕ ਲਓ ਰੋਟੀ, ਹੋਰ ਘੰਟਾ ਲੇਟ ਛਕ ਲਾਂਗੇ।
ਅਸੀਂ ਸਗੋਂ ਇਹਨੂੰ ਕਹਿੰਦੇ ਆ ਤੂੰ ਚਿਪਸ ਫੜ ਲਿਆ। ਨਾ ਜੀ, ਅੱਗੋਂ ਫੜਦੇ, ਅੱਗੋਂ ਫੜਦੇ। ਇਹਨਾਂ ਨੀ ਪਤਾ ਕਾਲਾ ਲੂਣ ਤੋਂ ਯਾਦ ਆ ਗਿਆ।
ਓਏ ਹੋਏ ਹੋਏ, ਔਖਾ ਹੋ ਗਿਆ ਹੁਣ।
ਉਹ ਕਰੇਟਾਂ ਲੱਗੀਆਂ ਪਈਆਂ ਵਾ, ਬਰਫ਼ ਸਾਫ਼ ਹੋ ਰਹੀ ਆ।
ਨਹੀਂ, ਕਰ ਦੇਣਾ ਉਹਨਾਂ, ਰਾਹ ਖੋਲ੍ਹਿਆ।
ਬਸ ਆ ਰਹੇ ਆ ਹੁਣ। ਇੰਜੋਏ ਕਰੋ ਬਸ।
ਚਿੱਲ ਮੂਡ ਕਰੋ ਪੂਰਾ।
ਲਾਈਫ ਚਿੱਲ। ਦੇਖੋ ਅੱਗੇ ਫੇਰ ਜਾਮ।
ਓਏ ਹੋਏ ਹੋਏ। ਤੇ ਜਾਮ ਆਪਣਾ ਸਾਰਾ ਈ।
ਜਾਮ ਕਲੀਅਰ ਹੋ ਗਿਆ। ਬਸ ਹੁਣ ਚਾਲੇ ਪਾ ਚੁੱਕੇ ਅਸੀਂ।
ਹੁਣ ਪੈ ਗਈਆਂ ਗੱਡੀਆਂ ਪਿੰਡ ਨੂੰ ਚਾਲੇ।
ਹੋਰ।
ਬਰਫ਼ ਪਈ ਆ ਅਜੇ ਥੱਲੇ, ਘਟ ਗਈ ਹੁਣ ਥੱਲੇ ਬਸ।
ਥੱਲੇ ਪਾਸੇ ਘਟ ਗਈ ਆ।
ਬਸ ਇੱਥੋਂ ਤੱਕ ਈ ਆ।
ਚਲੋ ਬਣੇ ਰਹੋ ਬਾਕੀ ਤੁਸੀਂ ਸਾਡੇ ਨਾਲ। ਆਹ ਵੇ ਸਨੋਬਾਲ ਕਿੱਥੇ ਬਣਾਏ ਉਹਨਾਂ ਨੇ। ਸਨੋਮੈਨ, ਮੈਨ, ਸਨੋਮੈਨ।
ਸਾਰੇ ਬਣਾ ਕੇ ਗਏ ਆ ਨਾਲ ਨਾਲ।
ਸਨੋਮੈਨ ਤੇ ਬਣਾ ਕੇ ਗਏ, ਜਿਹੜੀ ਤੂੰ ਸਨੋਮੈਨ ਨਾਲ ਕੀਤੀ ਨਾ ਅੱਜ, ਉਹ ਨਹੀਂ ਭੁੱਲਦੀ।
ਓਏ ਹੋਏ ਹੋਏ। ਓਏ ਹੋਏ ਹੋਏ। ਜੇ ਕਿਤੇ ਇਹਨੇ ਵੀਡੀਓ ਮੇਰੀ ਘੈਂਟ ਬਣਾਈ ਹੁੰਦੀ ਨਾ, ਫੇਰ ਸਿਰਾ ਇਹਨੇ ਲਾਗੋ ਜਿਹਾ ਬਣਾਤੀ ਜ਼ਿਆਦਾ।
ਬਸ। ਚਲੋ।
ਓਕੇ ਜੀ।
ਲਓ ਜੀ, ਸਨੋ ਗਈ ਜੇ ਹਟ।
ਮੀਂਹ ਆ ਗਿਆ ਜੀ ਹੁਣ। ਇਹ ਸਾਰੇ ਬੰਨੇ ਇਦਾਂ ਈ ਰਹਿਣਾ ਜਾਪਦਾ ਸਿਸਟਮ ਅੱਜ। ਪਹਿਲਾਂ ਸਨੋ ਨਹੀਂ ਜੀਣ ਦੇਣ ਦੀ, ਹੁਣ ਮੀਂਹ ਨਹੀਂ ਜੀਣ ਦੇਣ ਡਿਆ। ਮੀਂਹ ਪੂਰਾ ਆਉਣ ਡਿਆ ਜ਼ੋਰਾਂ ਜ਼ੋਰਾਂ ਤੇ। ਉੱਪਰ ਓਕੇ ਆ।
ਉਹ ਵੇਖੋ ਜੀ ਬੰਦੇ ਸਾਡੇ ਨਹੀਂ ਆਉਂਦੇ। ਜੇ ਪੀਨਟ ਨਾ ਨਾ ਹੋਏ, ਉਹ ਬੋਤਲ ਵੱਡੀ ਲੈ ਆਓ, ਕੋਈ ਬੋਤਲ ਵੱਡੀ ਲੈ ਆਓ।
ਮੈਂ ਵੀ ਨਹੀਂ ਪੀਣਾ, ਮੈਂ ਵੀ ਨਹੀਂ ਪੀਣਾ, ਤੇ ਤੇਰੇ ਕੱਲੇ ਲਈ ਉਹਨੇ ਵੀ ਨਹੀਂ ਪੀਣਾ।
ਬਸ ਠੀਕ ਆ, ਔਖਾ ਇਹਨਾਂ ਦਾ, ਦੋ ਬੰਦੇ ਗਏ ਜੇ, ਲੈ ਕੇ ਵੇਖ ਲਓ ਕੀ ਆਏ ਆ।
ਉਹ ਆਂਹਦਾ ਮੈਂ ਵੀ ਨਹੀਂ ਪੀਣਾ ਤੇ ਇਹਨੇ ਵੀ ਨਹੀਂ ਪੀਣਾ। ਆ ਲਓ।
ਲੈ ਆਪਣੇ ਪੀਣੇ।
ਹੁਣ ਆਪਾਂ ਨਿਕਲ ਆਏ ਆਂ ਜੀ ਡਲਹੌਜ਼ੀ ਤੋਂ ਬਾਹਰਲੀ ਸਾਈਡ ਨੂੰ। ਆ ਗਿਆ ਜੀ ਬੋਰਡ।
ਲੱਗ ਗਈ ਬੰਦਿਆਂ ਨੂੰ ਭੁੱਖ। ਵੇਖੋ।
ਭੁੱਖ ਇਹਨਾਂ ਨੂੰ ਲੱਗਦੀ ਬੜੀ ਐ, ਫਰੂਟ ਖਾਧਾ ਨਾਲ ਈ, ਹੁਣ ਆਂਹਦੇ ਆ ਕਿ ਫੇਰ ਕੁਛ ਖਾਈਏ, ਸਨੈਕਸ ਲਿਆ ਕੇ।
ਹੈਪੀ ਜਰਨੀ ਹੋ ਗਈ ਜੇ।
ਬਹੁਤ ਬਹੁਤ ਵਧੀਆ ਜਰਨੀ ਹੋਈ ਆਪਣੀ। ਨਜ਼ਾਰਾ ਵੀ ਫੁੱਲ ਆਇਆ। ਇੱਧਰ ਪ੍ਰਧਾਨ ਹੋਣੀ ਡਏ ਆ ਖੱਟਾ ਮਿੱਠਾ ਆਮ ਪਾਪੜ ਆਂਹਦੇ ਲੈਣਾ, ਲਿਆ ਲਿਆ ਵਾ।
ਇਹ ਨਹੀਂ, ਇਹ ਨਹੀਂ, ਦੂਸਰੀਆਂ ਆਮਲੇ ਵਾਲੀਆਂ। ਇੱਕ ਦੂਜੀਆਂ ਹੁੰਦੀਆਂ ਨਾ ਖੱਟੀਆਂ ਮਿੱਠੀਆਂ।
ਇਹੋ ਹੀ ਹੋਈ।
ਦੋ ਪਏ।
ਚਲੋ ਸੰਤਰੇ ਵਾਲੇ ਦੇ ਦਿਓ, ਸੰਤਰੇ ਵਾਲੀ ਟੌਫੀਆਂ।
ਖਾਂਦੇ ਜਾਓ ਆਰਾਮ ਨਾਲ।
ਸੰਤਰੇ ਵਾਲੀ ਟੌਫੀ ਨਿੱਕੇ ਹੁੰਦੇ।
ਪਹਿਲਾਂ ਮਿਲਦੀਆਂ ਹੁੰਦੀਆਂ ਸੀ, ਬਾਅਦ ਵਿੱਚ
ਉਹ ਜੀ ਪ੍ਰਧਾਨ ਹੋਣੀ ਕੀ ਖਾਣਾ ਓਏ? ਖੱਟਾ ਮੀਠਾ? ਖੱਟਾ ਮੀਠਾ ਆਂਹਦੇ ਖਾਣਾ ਵਾ। ਇੱਧਰ ਖੱਟਾ ਮੀਠਾ ਵਾਲਾ ਕੰਮ ਚੱਲ ਪਿਆ ਈ ਆਪਣਾ। ਓਏ ਹੌਲੀ ਕੱਟ ਮਾਰ ਓਏ। ਇੱਧਰ ਗੱਡੀਆਂ ਜਾਂਦੀਆਂ ਖੁੱਲ ਗਈਆਂ, ਪਾਣੀ ਪੈ ਗਿਆ ਵਿੱਚ ਕਿ ਨਹੀਂ? ਚਲੋ ਭਰਾ, ਕੋਈ ਪਤਾ ਨਹੀਂ ਹੁੰਦਾ।
ਉਹ ਬਾਂਦਰ।
ਕਿੱਥੇ ਆ?
ਉਹ ਵੇ ਕਿੰਨੇ ਬਣਾ ਲਾ।
ਖਲਾਰ ਇੱਥੇ, ਖਲਾਰ, ਖਲਾਰ ਗੱਡੀ।
ਠੰਡ ਲੱਗਣ ਡਈ।
ਜਾ ਬਣਾ ਵਲੌਗ ਦਾ ਫੜਿਆ ਵੇਖ ਲੈ, ਠੰਡ ਲੱਗਣ ਡਈ ਉਹਨੂੰ।
ਹਾਂ, ਚੱਲ ਜਾਣ ਦੇ ਫਿਰ ਗੱਡੀ। ਵੇਖ ਲਾ ਕਿੱਦਾਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਆ, ਤੇਰੇ ਘਰ ਦੇ ਵੀ ਕਰਦੇ ਤੈਨੂੰ, ਆਂਹਦੇ ਜਾ ਮਰ ਪਰਾਂ ਜਾ ਕੇ। ਵੇਖ ਇੱਧਰ। ਓਏ ਹੋਏ ਹੋਏ। ਲਓ ਜੀ, ਨਿਕਲ ਆਏ ਆਪਾਂ ਹੁਣ ਡਲਹੌਜੀ ਤੋਂ ਬਾਹਰ ਤੇ ਇੱਧਰ ਵਿਊ ਚੈੱਕ ਕਰੋ ਹੁਣ ਪਹਾੜਾਂ ਦਾ। ਪੂਰਾ ਅੱਤ ਹੋਇਆ ਪਿਆ। ਉਹ ਘਰ ਵੇਖੋ ਕਿੱਥੇ ਆ, ਖੁੱਲ੍ਹਾ ਘਰ ਵਾ। ਇੱਧਰ ਆਪਣੀ ਲੱਗੀ ਗੱਡੀ ਹੁਣ। ਇੱਧਰ ਕਰੋ ਦਰਿਆ ਚੈੱਕ, ਵਿਊ ਬਹੁਤ ਘੈਂਟ ਆ। ਤੇ ਆਂਹਦੇ ਫੋਟੋ ਖਿੱਚੀਏ ਫੇਰ ਆਪਾਂ। ਖਿੱਚਣੀ ਆ ਫੋਟੋ ਓਏ? ਖਿੱਚ ਲਾਂਦੇ ਉਹਨਾਂ ਨੂੰ, ਫੇਰ ਖਿੱਚਦੇ ਆ। ਜਾ ਇੱਥੇ ਚੱਲ। ਸਾਹਮਣੇ ਵੇਖੋ ਜੀ ਵਿਊ, ਪੂਰੀ ਅੱਤ ਹੋਈ ਪਈ ਆ। ਇੱਧਰ ਵਿਖਾ ਪਹਾੜ ਤਾਂਹ ਨੂੰ, ਓਏ ਹੋਏ ਹੋਏ। ਪੂਰੀ ਐਂਡ ਹੁੰਦੀ ਅੱਜ ਤੇ। ਆਹ ਬਰਫ਼ ਵਾਲੀ ਤੇ ਹੈ ਹੀ ਹੈ ਹੀ, ਆਹ ਪੂਰੀ ਸਿਰਾ ਹੁੰਦਾ। ਰਾਤ ਕੀਤਾ ਪੈਂਡਾ, ਲੱਗਦਾ ਤੁਹਾਨੂੰ ਕਿ ਇਦਾਂ ਦਾ ਪੈਂਡਾ ਰਾਤ ਤੁਸੀਂ ਕਰ ਗਏ ਜੀ? ਲੱਗਦਾ ਨਾ ਜੋ ਤੇ।
ਰਾਤ ਕੀ ਹੈ ਹੁਣ ਸਵੇਰੇ।
ਓਏ ਹੋਏ ਹੋਏ, ਪੂਰੀ ਅੱਤ ਹੋ ਗਈ। ਓਏ ਆਹ ਕੀ ਰਾਤ ਗਾੜੀ ਧਿਆਨ, ਆਹ ਕੰਮ ਨਾ ਕਰਿਆ ਕਰ ਖਾਣ ਜੋ ਦੱਸ। ਮੈਂ ਇੱਕੋ ਹੀ ਚੀਜ਼ ਖਾਧੀ ਜਦੋਂ ਗੱਡੀ ਚਲਾਉਣ ਡਿਆ।
ਉਹ ਕੁੜੀ ਨਿਕਲੀ ਬਾਹਰ ਹੁਣ।
ਉਹ ਵੇਖੋ ਸਾਨੂੰ ਤੇ ਪਾਣੀ ਭਰਨ ਕਰਕੇ ਨੰਗੇ ਪੈਰੀਂ ਗੱਡੀ ਚੱਲਣ ਡਈ ਹੁਣ। ਉਤਰਦੇ ਨਹੀਂ ਹੁਣ।
ਚਲੋ।
ਚਲੋ, ਕਿੱਥੇ ਆ? ਹੈਲੋ, ਉਤਰੋ ਜੀ। ਰਸੋਈ ਢਾਬਾ, ਪੰਜਾਬੀ ਰਸੋਈ ਢਾਬਾ ਆ ਗਿਆ। ਪ੍ਰਧਾਨ ਹੋਣਾਂ ਨੂੰ ਭੁੱਖ ਲੱਗ ਗਈ ਹੁਣ। ਚਲੋ ਆ ਜਾਓ। ਪਹੁੰਚ ਗਏ ਆਪਣੇ ਇਲਾਕੇ 'ਚ ਹੁਣ ਗੁਰਦਾਸਪੁਰ। ਇੱਧਰ ਡੇਰਾ ਬਾਬਾ ਨਾਨਕ ਵਾਲਾ ਰੋਡ ਸਿੱਧਾ ਇਹ ਤੇ ਅੰਮ੍ਰਿਤਸਰ, ਗੁਰਦਾਸਪੁਰ। ਸਾਹਮਣੇ ਆ ਗਿਆ ਆਪਣਾ ਟੈਂਕ, ਜਿਹੜਾ ਆਪਣੇ ਪਿੰਡ ਵੱਲ ਨੂੰ ਹੀ ਖਲਾਰਿਆ ਆਪਾਂ। ਲੋੜ ਪਈ ਉੱਧਰ ਨੂੰ ਹੀ ਚੱਲ ਗਿਆ। ਉੱਧਰ ਕਰੋ ਚੈੱਕ।
ਆਹ ਜੇ ਟੈਂਕ।
ਟੈਂਕ ਚੌਂਕ ਆ ਗਿਆ ਜੀ ਹੁਣ।
ਚਲੋ ਜੀ, ਹੁਣ ਚੱਲੀਏ ਆਪਾਂ ਘਰ ਨੂੰ। ਬਹੁਤ ਵਧੀਆ ਰਿਹਾ ਆਪਣਾ ਸਫ਼ਰ, ਨਾ ਕੋਈ ਸਾਨੂੰ ਨਾਕਾ ਮਿਲਿਆ, ਨਾ ਕੋਈ ਸਾਨੂੰ ਟੈਕਸ ਪਿਆ, ਨਾ ਸਾਨੂੰ ਕੋਈ ਚਲਾਨ ਪਿਆ। ਬਸ ਆ ਗਏ ਆ ਘੁੰਮ ਫਿਰ ਕੇ। ਓਕੇ ਆ ਜੀ, ਘਰ ਜਾ ਕੇ ਮਿਲਦੇ ਆ ਤੁਹਾਨੂੰ। ਪ੍ਰਧਾਨ ਸਾਹਿਬ ਹੁਣੀ, ਪ੍ਰਧਾਨ ਸਾਹਿਬ, ਜਿੱਦਾਂ ਗੱਡੀ ਜਾਮ 'ਚ ਫਸੀ ਸੀ ਨਾ, ਕੰਬਲ ਦੀ ਲੋੜ ਪੈਣੀ ਵੀਰ ਜੀ। ਚਲੋ ਖੋਲੋ ਡਿੱਗੀ, ਕੱਢੋ ਸਮਾਨ, ਵਾਸੀਆਂ ਵੇ ਮਾਰਾ ਕਿਲੋ ਕਿਲੋ ਦੀਆਂ ਆਣ ਕੇ। ਤੇ ਇਹ ਆਕੜਾਂ ਲੈਂਦੇ ਆ ਜੀ। ਚੱਲ ਕੱਢੋ, ਖੋਲੋ ਡਿੱਗੀ।
ਚਾਬੀ।
ਇਦਾਂ ਹੀ ਹੋਇਆ।
ਕੀ ਹੋ ਗਿਆ ਤੈਨੂੰ?
ਚੱਲ ਹਾਂ, ਕੱਢੋ ਕੱਢੋ ਸਾਵਾ। ਚੱਲ ਤੂੰ ਵੀ, ਚੱਲ ਤੂੰ ਵੀ, ਆਪੋ ਆਪਣੀਆਂ ਕਿੱਟਾਂ ਫੜ ਲਓ। ਪੈਂਦਿਆਂ ਪੈਸੇ ਵਾਲੀ ਕਿੱਟ ਨੂੰ ਪਿਆ ਈ ਆ। ਆ ਗਿਆ ਜੀ, ਆਪਣਾ ਟੂਰ ਹੋ ਗਿਆ ਖਤਮ ਸਾਰਾ ਹੀ, ਹੁਣ ਵਿਚਾਰੇ ਹੋ ਗਏ ਆ ਫ੍ਰੀ। ਚਲੋ ਜੀ।